ਜੀ ਗੱਲ ਕਰਨੀ ਆ ਆ ਇੱਕ ਇਖਤਿਆਰ ਠਾਕੁਰ, ਇਹ ਪਾਕਿਸਤਾਨੀ ਕਲਾਕਾਰ ਹੈ। ਇਹਨੇ ਪਿਛਲੇ ਦਿਨੀ ਇੱਕ ਬੜਾ ਭੈੜਾ ਜਿਹਾ ਬਿਆਨ ਦਿੱਤਾ। ਬਿਆਨ ਕੀ, ਇੱਕ ਸ਼ੇਰ ਬੋਲਿਆ ਸੀਗਾ। ਆਪਣੇ ਚਿੱਤੋਂ ਤਾਂ ਬੜਾ ਇਹੋ ਚੌੜਾ ਹੋ ਕੇ ਬੋਲਿਆ ਸੀ। ਪਹਿਲੀ ਗੱਲ, ਕਲਾਕਾਰ ਸਾਂਝੇ ਹੁੰਦੇ, ਤੁਸੀਂ ਕੀ ਲੈਣਾ ਸਰਕਾਰਾਂ ਵਾਲੇ ਮਸਲਿਆਂ 'ਚ? ਅਖੇ ਤੁਸੀਂ ਜੇ ਪਾਣੀ 'ਚ ਹੀ ਆਓਗੇ ਤਾਂ ਤੁਹਾਨੂੰ ਐਂ ਕਰ ਦਿਆਂਗੇ, ਉੱਪਰ ਦੀ ਆਓਗੇ ਤਾਂ ਐਂ ਕਰ ਦਿਆਂਗੇ, ਹਵਾ 'ਚ ਹੀ ਆਓਗੇ ਤਾਂ ਐਂ ਕਰ ਦਿਆਂਗੇ। ਫਿਰ ਉਹ 'ਤੇ ਪਰਦਾ ਪਾਉਣ ਲਈ ਇੱਕ ਦੂਜੀ ਵਾਰ ਪੋਡਕਾਸਟ ਕਰਕੇ ਕਹਿੰਦਾ ਜੀ ਅਖੇ ਜਿਹੜਾ ਪੰਜਾਬ ਆ ਉਹ ਤਾਂ ਇੰਡੀਆ ਦਾ ਮੈਂ ਹਿੱਸਾ ਹੀ ਨਹੀਂ ਮੰਨਦਾ। ਮੈਂ ਹੁਣ ਇਹਨੂੰ ਕਹਿਣਾ ਚਾਹਨਾ, ਅਸੀਂ ਇੱਧਰਲੇ ਪੰਜਾਬ ਨੂੰ ਪਾਕਿਸਤਾਨ ਦਾ ਹਿੱਸਾ ਹੀ ਨਹੀਂ ਮੰਨਦੇ ਫਿਰ। ਪਰ ਤੁਸੀਂ ਯਾਰ ਸਾਡੀਆਂ ਫਿਲਮਾਂ 'ਚ ਵੀ ਰੋਲ ਕਰਦੇ, ਅਸੀਂ ਇੱਜ਼ਤ ਵੀ ਦਿੰਨੇ, ਤੁਸੀਂ ਸਾਡੇ ਖਿਲਾਫ ਹੀ ਆ। ਤੇ ਦੂਜੀ ਗੱਲ, ਹੁਣ ਬਾਈ ਫਿਲਮਾਂ ਤਾਂ ਭੁੱਲ ਜਾ, ਭੁੱਲ ਜਾ ਬਾਈ, ਫਿਲਮਾਂ ਤੈਨੂੰ ਮਿਲਣਗੀਆਂ, ਲੋਕ ਵਿਰੋਧ ਕਰਨਗੇ। ਜਿਹੜਾ ਵੀ ਪੰਜਾਬੀ ਪ੍ਰੋਡਿਊਸਰ, ਡਾਇਰੈਕਟਰ ਕੋਈ ਹੋਵੇ, ਇਹਨਾਂ ਨੂੰ ਫਿਲਮਾਂ 'ਚ ਲਊਗਾ, ਉਹ ਭਾਈ ਉਹਦੀਆਂ ਫਿਲਮਾਂ ਦਾ ਬਾਈਕਾਟ ਹੀ ਹੋਊਗਾ। ਤੇ ਮੈਂ ਇੱਕ ਗੱਲ ਹੋਰ ਕਹਿ ਦੇਣੀ ਚਾਹੁੰਦਾ ਆ, ਕਲਾਕਾਰ ਇੱਥੇ ਬਹੁਤ ਖਰੇ ਤੋਂ ਖਰੇ ਬੈਠੇ ਆ, ਇਹਨਾਂ ਨੂੰ ਲਾਓ ਯਾਰ, ਇਹਨਾਂ ਨੂੰ ਲਾਓ, ਪੰਜਾਬ ਦੇ ਕਲਾਕਾਰਾਂ ਨੂੰ ਲਾਓ, ਜਿਹੜੇ ਹੋਰ ਇੰਡੀਅਨ ਕਲਾਕਾਰ ਜਿਹੜੇ ਉਹਨਾਂ ਨੂੰ ਲਾਓ ਯਾਰ। ਤੁਸੀਂ ਪੰਜਾਬੀ ਕਲਾਕਾਰਾਂ ਨੂੰ, ਨਵਿਆਂ ਮੁੰਡਿਆਂ ਨੂੰ ਮੌਕਾ ਦਿਓ। ਇਹ ਕਿਤੇ ਜ਼ਿਆਦਾ ਕਮੇਡੀਅਨ ਆ ਹੈ? ਬਸ ਸਾਡੇ ਲੋਕਾਂ ਨੂੰ ਲਾਲਚ ਆ, ਉੱਥੇ ਫਿਲਮ ਚੱਲ ਜਾਓ, ਇੱਥੇ ਫਿਲਮ ਚੱਲ ਜਾਓ। ਤੇ ਉਹਦੇ ਫਿਰ ਆਹ ਦੇਖ ਲਓ ਇਹ ਕਿਆ ਬਿਆਨ ਦਿੰਦੇ ਆ। ਇੱਕ ਕਲਾਕਾਰ ਨੂੰ ਇਹ ਬਿਆਨ ਦੇਣੇ ਬਣਦੇ ਆ? ਫਿਰ ਬੱਬੂ ਮਾਨ ਨੇ ਵੀ ਮੈਸੇਜ ਕਰਕੇ ਇਹਨੂੰ ਕਿਹਾ ਸੀਗਾ, ਕਹਿੰਦਾ ਮੈਨੂੰ ਬੱਬੂ ਮਾਨ ਨੇ ਮੈਸੇਜ ਕੀਤਾ ਵੀ ਹਾਂ ਮੈਨੂੰ ਜਾਣੀ ਕਿ ਮਿੱਠੇ ਮਿੱਠੇ ਜਾਣੀ ਕਿ ਦਬਕੇ ਦਬਕਿਆ ਵੀ ਇੱਦਾਂ ਨਹੀਂ ਉੱਦਾਂ, ਮੈਨੂੰ ਗੁੱਗੂ ਗਿੱਲ ਸਾਹਿਬ ਨੇ ਕਿਹਾ ਹੈ। ਭਰਾਵਾ, ਸਾਡੇ ਵੀ ਕਲਾਕਾਰ ਹੈਗੇ ਆ, ਤੁਹਾਡੇ ਜਿੰਨੇ ਯੂਟਿਊਬਰ ਆ, ਜਿੰਨੇ ਸਾਰੇ ਲੱਗੇ ਉਹ ਪਾਕਿਸਤਾਨ ਪਾਕਿਸਤਾਨ, ਸਾਡੇ ਵਾਲੇ ਬੋਲੇ ਕੁਛ ਨਹੀਂ ਕਿਹਾ ਵੀ ਚਲੋ ਸਰਕਾਰਾਂ ਦੇ ਮਸਲੇ ਸਰਕਾਰਾਂ ਹੱਲ ਕਰਨਗੀਆਂ, ਅਸੀਂ ਕੀ ਆ ਨਾ, ਅਸੀਂ ਚਲੋ ਅਸੀਂ ਆਪਣੇ ਦੇਸ਼ 'ਚ ਰਹਿ ਕੇ ਆਪਣੇ ਦੇਸ਼ ਨੂੰ ਸਪੋਰਟ ਕਰਦੇ ਹਾਂ। ਤੇ ਤੁਸੀਂ ਤੁਸੀਂ ਤਾਂ ਭਰਾਵੋ ਬਾਹਰ ਨਿਕਲ ਕੇ ਕੱਪੜਿਆਂ ਤੋਂ ਬਾਹਰ ਹੋ ਕੇ ਹੀ ਆ ਗਏ। ਤੁਹਾਨੂੰ ਜ਼ਿਆਦਾ ਪਿਆਰ ਆ ਮੈਂ ਪਾਕਿਸਤਾਨ ਵਾਲਿਆਂ ਨੂੰ ਤੇ ਇੰਡੀਆ ਵਾਲਿਆਂ ਨੂੰ ਹੈ ਨਹੀਂ ਹੈ। ਭਰਾਵੋ, ਸਾਨੂੰ ਵੀ ਬਹੁਤ ਪਿਆਰ ਆ ਸਾਡੇ ਮੁਲਕ ਨਾਲ, ਇਹ ਮੈਂ ਕਹਿ ਦੇਣੀ ਚਾਹੁੰਦਾ ਗੱਲ। ਤੇ ਹੁਣ ਭਾਈ ਮੈਂ ਤਾਂ ਸਾਫ਼ ਕਹਿਣਾ ਵੀ ਵਿਰੋਧ ਹੋਊਗਾ ਹੀ ਹੋਊਗਾ, ਜਿਹੜਾ ਵੀ ਤੁਹਾਨੂੰ ਫਿਲਮਾਂ 'ਚ ਲਊਗਾ ਠਾਕੁਰ ਸਾਹਿਬ, ਚਾਹੇ ਅਮਰਿੰਦਰ ਗਿੱਲ ਹੋਵੇ, ਚਾਹੇ ਕੋਈ ਹੋਵੇ। ਬਾਬੇ, ਉਹਦੇ ਬਾਰੇ ਤੁਸੀਂ ਕੀ ਕਹੋਗੇ, ਜਰੂਰ ਦੱਸਿਓ। ਧੰਨਵਾਦ।